भारत माता की जय, वंदे मातरम, ਜੈ ਹਿੰਦ। ਦੋਸਤੋ, ਅੱਜ ਭਾਰਤ ਨੇ ਪਾਕਿਸਤਾਨ ਦੇ ਘਰ ਵੜ ਕੇ ਪਾਕਿਸਤਾਨ ਨੂੰ ਠੋਕਤਾ। ਛੱਬੀ ਮਾਰੇ ਸੀ, ਹਿੰਦੁਸਤਾਨ ਨੇ ਘਰ ਘੁਸ ਕਰ ਦੋ ਸੌ ਮਾਰੇ। ਮੋਦੀ ਜੀ ਨੇ ਦੱਸਤਾ ਇਹ ਨਵਾਂ ਭਾਰਤ ਹੈ, ਕਿਸੇ ਨੂੰ ਛੇੜਦਾ ਨਹੀਂ, ਪਰ ਜੇ ਕੋਈ ਛੇੜੇ ਤੇ ਉਹਨੂੰ ਛੱਡਦਾ ਨਹੀਂ। ਜੋ ਅੱਜ ਭਾਰਤ ਨੇ ਪਾਕਿਸਤਾਨ ਦੇ ਘਰ ਵੜ ਕਰ, ਭਾਰਤ ਨੇ ਪਾਕਿਸਤਾਨ ਦੇ ਘਰ ਵੜ ਕਰ ਪਾਕਿਸਤਾਨ ਨੂੰ ਪਾਕਿਸਤਾਨ ਦੀ ਭਾਸ਼ਾ 'ਚ ਜੋ ਜਵਾਬ ਦਿੱਤਾ ਹੈ, ਘਰ ਵੜ ਕੇ ਠੋਕਿਆ ਹੈ, ਦੋ ਸੌ ਆਤੰਕੀ ਢੇਰ ਕਰ ਦਿੱਤੇ ਗਏ ਨੇ, ਦੋ ਸੌ ਆਤੰਕੀ ਪਾਕਿਸਤਾਨ ਦੇ ਘਰ ਵੜ ਕੇ ਮਾਰ ਦਿੱਤੇ ਗਏ ਨੇ। ਬਹੁਤ ਹੀ ਵੱਡੀ ਖਬਰ ਹੈ ਇਸ ਵੇਲੇ ਦੀ। ਮੈਂ ਸਭ ਨੂੰ ਵਧਾਈ ਦੇਣਾ ਚਾਹੂੰਗਾ ਕਿ ਭਾਰਤ ਨੇ ਪਾਕਿਸਤਾਨ ਦੇ ਘਰ ਵੜ ਕਰ ਹਿੰਦੁਸਤਾਨ ਨੇ ਬਦਲਾ ਲੈ ਲਿਆ ਹੈ। ਹਿੰਦੁਸਤਾਨ ਨੇ ਉਨ ਛੱਬੀ ਨਿਰਦੋਸ਼ ਵਿਅਕਤੀਆਂ ਦਾ ਬਦਲਾ ਪਾਕਿਸਤਾਨ ਦੇ ਘਰ ਵੜ ਕਰ ਲੈ ਲਿਆ। ਦੋਸਤੋ, ਮੈਂ ਸਮਝਦਾ ਵਾਂ ਕਿ ਬਹੁਤ ਹੀ ਸਲਾਹੁਣਯੋਗ ਕੰਮ ਕੀਤਾ ਹੈ ਸਾਡੀ ਆਰਮੀ ਨੇ। ਅਸੀਂ ਆਰਮੀ ਦੇ ਨਾਲ ਖੜੇ ਹਾਂ, ਜਿੱਥੇ ਆਰਮੀ ਨੂੰ ਲੋੜ ਪਏਗੀ ਦੇਸ਼ ਦਾ ਬੱਚਾ ਬੱਚਾ ਭਾਰਤ ਸਰਕਾਰ ਦੇ ਨਾਲ ਖੜਾ ਹੈ, ਦੇਸ਼ ਦੀ ਆਰਮੀ ਦੇ ਨਾਲ ਖੜਾ ਹੈ। ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ, ਭਾਰਤ ਮਾਤਾ ਦੀ ਜੈ।